ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਹੜੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਦੁਬਾਰਾ ਸੌਂ ਜਾਂਦੇ ਹਨ, ਉਹਨਾਂ ਨਾਲ ਕੀ ਹੁੰਦਾ ਆ? ਜਿਹੜੇ ਉੱਠ ਖੜ੍ਹਦੇ ਨੇ ਅੰਮ੍ਰਿਤ ਵੇਲੇ, ਉਹ ਆ ਇੱਕ ਬਾਣੀ ਦਾ ਜਾਪ ਕਰਕੇ ਸੌਂ ਜਾਣ ਜੀ, ਉਹਨਾਂ ਨੂੰ ਸਭ ਕੁਝ ਮਿਲ ਜਾਵੇਗਾ ਜੋ ਉਹਨਾਂ ਦੇ ਬਹੁਤ ਟਾਈਮ ਦੇ ਕੰਮ ਰੁਕੇ ਹੋਏ ਸੀ, ਰੁਕਾਵਟ ਲੱਗ ਰਹੀ ਸੀ, ਤੁਹਾਡੀਆਂ ਸਾਰੀਆਂ ਅਰਦਾਸਾਂ ਪ੍ਰਵਾਨ ਹੋ ਜਾਣਗੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਇੱਕ ਪਹਿਲੀ ਇਹ ਗੱਲ ਕਹਿ ਦਿੱਤੀ ਸੀ ਜੀ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇੱਥੇ ਜੀ ਅੰਮ੍ਰਿਤ ਵੇਲੇ ਦੀ ਗੱਲ ਕਰੀ ਗਈ ਹੈ। ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਜੀ ਅੰਮ੍ਰਿਤ ਵੇਲੇ ਜੋ ਤੁਸੀਂ ਮੰਗੋਗੇ ਤੁਹਾਨੂੰ ਜ਼ਰੂਰ ਮਿਲੂਗਾ, ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪ੍ਰਵਾਨ ਹੋਊਗੀ। ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਜੀ ਤੁਸੀਂ ਅੰਮ੍ਰਿਤ ਵੇਲੇ ਉੱਠੇ ਹੋ, ਉੱਠ ਕੇ ਉਸ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਜੀ, ਕਹਿੰਦੇ ਅੰਮ੍ਰਿਤ ਵੇਲੇ ਰੱਬ ਸਭ ਦੀ ਸੁਣਦਾ ਆ। ਕਹਿੰਦੇ ਜੀ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕੀਤੀ ਹੈ ਨਾ, ਕਹਿੰਦੇ ਜੀ ਗੁਰੂ ਮਹਾਰਾਜ ਉਹ ਤੁਹਾਡੀ ਅਰਦਾਸ ਜ਼ਰੂਰ ਪ੍ਰਵਾਨ ਕਰਨਗੇ। ਗੁਰੂ ਜੀ ਕਹਿੰਦੇ ਨੇ ਜੀ, ਕਹਿੰਦੇ ਸਿੱਖ ਦੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲਾ ਬਹੁਤ ਜ਼ਰੂਰੀ ਹੈ ਜੀ। ਵੱਡੇ ਮਹਾਂਪੁਰਖਾਂ ਨੇ ਵੀ, ਰਾੜਾ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ ਵੀ ਇਹ ਗੱਲ ਕਹਿਤੀ ਸੀ, ਕਹਿੰਦੇ ਜੀ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਖੜ੍ਹੇ ਹੋ ਨਾ, ਤੁਹਾਡੀ ਅੱਖ ਖੁੱਲ੍ਹ ਗਈ ਆ, ਤੁਸੀਂ ਉੱਠ ਕੇ ਦੁਬਾਰੇ ਸੌਂ ਜਾਂਦੇ ਹੋ ਤਾਂ ਤੁਹਾਡੇ ਭਾਗ ਵੀ ਨਾਲ ਹੀ ਸੌਂ ਜਾਂਦੇ ਨੇ। ਜਦੋਂ ਤੁਹਾਡੀ ਤੁਸੀਂ ਕਹਿ ਦਿੰਦੇ ਹੋ ਨਾ ਵੀ ਸਾਡੀ ਅਰਦਾਸ ਬੇਨਤੀ ਜਿਹੜੀ ਉਹ ਪ੍ਰਵਾਨ ਨਹੀਂ ਹੋ ਰਹੀ, ਕਹਿੰਦੇ ਉਹਨਾਂ ਨੂੰ ਜਿਹੜੇ ਦੁਬਾਰਾ ਸੌਂ ਜਾਂਦੇ ਨੇ ਉਹਨੂੰ ਹਰ ਇੱਕ ਚੀਜ਼ ਮਿਲਦੀ ਤਾਂ ਜ਼ਰੂਰ ਹੈ, ਪਰ ਬਹੁਤ ਦੇਰ ਨਾਲ ਮਿਲਦੀ ਹੈ। ਆਪਾਂ ਫਿਰ ਵੀ ਖੁਸ਼ ਹੋ ਜਾਂਦੇ ਹਾਂ ਨਾ ਵੀ ਅਸੀਂ ਪਾਠ ਨਹੀਂ ਕੀਤਾ ਜਾਂ ਅਸੀਂ ਆਹ ਨਹੀਂ ਕੀਤਾ, ਸਾਨੂੰ ਫਿਰ ਵੀ ਉਹ ਚੀਜ਼ ਮਿਲ ਗਈ ਆ। ਤਾਂ ਫਿਰ ਗੁਰੂ ਮਹਾਰਾਜ ਵੀ ਉਹ ਚੀਜ਼ ਤੁਹਾਨੂੰ ਲਮਕਾ ਲਮਕਾ ਕੇ ਦੇ ਰਹੇ ਹੁੰਦੇ ਨੇ। ਤੇ ਇੱਕ ਪਾਸੇ ਕਹਿੰਦੇ ਜੀ ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਆ, ਜਿਨ੍ਹਾਂ ਨੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਆ, ਗੁਰੂ ਮਹਾਰਾਜ ਅੱਗੇ ਉੱਠ ਕੇ ਅੰਮ੍ਰਿਤ ਵੇਲੇ ਦੀ ਦਾਤ ਉਹਨਾਂ ਨੇ ਲਈ ਆ ਜੀ ਗੁਰੂ ਮਹਾਰਾਜ ਤੋਂ, ਕਹਿੰਦੇ ਜੀ ਉਹਨਾਂ ਨੂੰ ਸਭ ਕੁਝ ਪ੍ਰਵਾਨ ਹੋ ਜਾਂਦਾ ਹੈ। ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ ਜੀ ਇਹ ਖਾਸ ਕਿਹਾ ਸੀ ਨਾ, ਕਹਿੰਦੇ ਜੀ ਜਿਨ੍ਹਾਂ ਨੇ ਅੰਮ੍ਰਿਤ ਵੇਲਾ ਉੱਠ ਕੇ ਸਾਂਭ ਲਿਆ, ਕਹਿੰਦੇ ਜੀ ਉਹਨਾਂ ਦੇ ਭਾਗ ਕਦੇ ਸੌਂ ਹੀ ਨਹੀਂ ਸਕਦੇ। ਕਹਿੰਦੇ ਜੀ ਉਹਨਾਂ ਨੂੰ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੂੰ ਸਾਰੀਆਂ ਦਾਤਾਂ ਪ੍ਰਾਪਤ ਹੋ ਜਾਣੀਆਂ ਨੇ, ਜਿਹੜਾ ਉਸ ਗੁਰੂ ਮਹਾਰਾਜ ਅੱਗੇ ਉੱਠ ਕੇ ਜੀ ਅੰਮ੍ਰਿਤ ਵੇਲਾ ਸਾਂਭ ਲੂਗਾ। ਜੇ ਆਪਾਂ ਥੋੜ੍ਹੀ ਜਿਹੀ ਵੀ ਇਹ ਗੱਲ ਸਮਝ ਲਈਏ ਨਾ ਜੀ, ਆਪਾਂ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸਾਂਭ ਲਈਏ, ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਤਾਂ ਨਾ ਗੁਰੂ ਮਹਾਰਾਜ ਨੂੰ ਅੱਗੇ ਕਹੀਏ ਵੀ ਗੁਰੂ ਮਹਾਰਾਜ ਜੀ ਤੁਸੀਂ ਹੋ ਮੇਰਾ ਜੀਵਨ ਹੋ, ਮੇਰੀ ਪਹਿਲੀ ਸਵਾਸ ਪੂੰਜੀ ਹੀ ਤੁਸੀਂ ਹੋ। ਜਿਹਨੇ ਇਹ ਗੱਲ ਜੀ ਧਾਰ ਲਈ ਆਪਦੀ ਜ਼ਿੰਦਗੀ ਵਿੱਚ, ਉਹਨੇ ਸਭ ਕੁਝ ਹਾਸਲ ਕਰ ਲਿਆ। ਕਹਿੰਦੇ ਜੀ ਗੁਰੂ ਮਹਾਰਾਜ ਅੱਗੇ ਜਦੋਂ ਵੀ ਅਰਦਾਸ ਕਰਦੇ ਹੋ ਨਾ, ਸਵਾਸ ਸਵਾਸ ਨਾਲ ਸਿਮਰਨ ਕਰਦੇ ਹੋ, ਤਾਂ ਗੁਰੂ ਮਹਾਰਾਜ ਨੂੰ ਅੱਗੇ ਇਹ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਗੁਰੂ ਮਹਾਰਾਜ ਜੀ ਤੁਸੀਂ ਉਹ ਮੇਰਾ ਪਹਿਲਾ ਜੀਵਨ ਹੋ। ਆਖਾਂ ਜੀਵਾਂ ਵਿਸਰੇ ਮਰ ਜਾਓ, ਵੀ ਤੁਹਾਡੇ ਤੋਂ ਹੀ ਮੰਗਾਂ, ਤੁਹਾਨੂੰ ਹੀ ਜਪਾਂ ਤੇ ਤੁਹਾਡੇ ਨਾਮ ਸਿਮਰਨ ਕਰਦਾ ਹੀ ਮੈਂ ਮਰ ਜਾਵਾਂ।
ਜੀ ਇਸੇ ਤਰ੍ਹਾਂ ਇੱਕ ਵਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲੇ ਕਹਿੰਦੇ ਜੀ ਕਲਯੁਗ ਆਇਆ। ਉਹਨਾਂ ਨੇ ਨੀਵੇਂ ਹੋ ਕੇ ਨਮਸਕਾਰ ਕੀਤੀ ਤੇ ਨਮਸਕਾਰ ਕਰਕੇ ਕਹਿਣ ਲੱਗੇ, ਕਹਿੰਦੇ ਵਾਹਿਗੁਰੂ ਜੀ ਤੁਹਾਡੇ ਚਰਨਾਂ 'ਚ ਮੇਰਾ ਕੋਟਨ ਕੋਟ ਪ੍ਰਣਾਮ ਆ। ਤਾਂ ਗੁਰੂ ਸਾਹਿਬ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਭਾਈ ਤੂੰ ਐਡਾ ਵੱਡਾ ਜੁੱਬੜ ਕਿਉਂ ਲਿਆ ਤੇ ਨਾਲੇ ਇਹਦੇ ਵਿੱਚ ਇੰਨੀਆਂ ਮੋਰੀਆਂ ਕਿਉਂ ਨੇ? ਤਾਂ ਕਲਯੁੱਗ ਕਹਿਣ ਲੱਗਿਆ, ਕਹਿੰਦੇ ਜੀ ਜਿਹੜੀਆਂ ਤੁਸੀਂ ਮੋਰੀਆਂ ਦੇਖ ਰਹੇ ਹੋ ਨਾ ਜੁੱਬੜ ਵਿੱਚ, ਇਹ ਤਾਂ ਉਹ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸਾਂਭਦੇ ਨੇ, ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਕੀਤੀ ਹੋਈ ਬੰਦਗੀ ਨੂੰ ਪ੍ਰਵਾਨ ਕਰਦੇ ਨੇ, ਬਾਣੀ ਪੜ੍ਹਦੇ ਨੇ ਜੀ। ਕਹਿੰਦੇ ਫਿਰ ਗੁਰੂ ਮਹਾਰਾਜ ਉਹਨਾਂ ਦੀਆਂ ਅਰਦਾਸਾਂ ਪ੍ਰਵਾਨ ਕਰਦੇ ਨੇ। ਕਹਿੰਦੇ ਜੀ ਜਿਹੜਾ ਤੁਸੀਂ ਇਹ ਸਾਫ਼ ਜੁੱਬੜ ਦੇਖ ਰਹੇ ਹੋ, ਇਹ ਉਹ ਲੋਕਾਂ ਲਈ ਆ, ਕਹਿੰਦੇ ਜੀ ਜਿਹੜੇ ਉੱਠਦੇ ਤਾਂ ਹੈਗੇ ਨੇ, ਉਹਨਾਂ ਨੂੰ ਐਦਾਂ ਲੱਗਦਾ ਵੀ ਸਾਨੂੰ ਪਿਸ਼ਾਬ ਦਾ ਜ਼ੋਰ ਪਿਆ ਹੋਇਆ ਸੀ ਜਾਂ ਅਸੀਂ ਪਾਣੀ ਪੀਣ ਉੱਠੇ ਸੀ, ਉਹਨਾਂ ਨੂੰ ਪਿਆਸ ਲੱਗੀ ਹੋਈ ਸੀ। ਕਹਿੰਦੇ ਜੀ ਪਰ ਉਹ ਪਰਮਾਤਮਾ ਦਾ ਇਸ਼ਾਰਾ ਨਾ ਜੀ ਜਿਹੜਾ ਕਹਿੰਦੇ ਉਹ ਸਮਝ ਨਹੀਂ ਪਾਉਂਦੇ। ਕਹਿੰਦੇ ਜੀ ਉਹ ਅੰਮ੍ਰਿਤ ਵੇਲੇ ਉੱਠਦੇ ਤਾਂ ਹੈਗੇ ਨੇ ਪਰ ਉਹ ਦੁਬਾਰੇ ਜਾ ਕੇ ਸੌਂ ਜਾਂਦੇ ਨੇ ਤੇ ਨਾਲੇ ਉਹ ਆਪਦਾ ਜਿਹੜਾ ਭਾਗ ਆ ਕਹਿੰਦੇ ਜੀ ਨਾਲ ਉਹ ਵੀ ਸਵਾ ਸਾਫ਼ ਪਾਸਾ ਉਹਨਾਂ ਲੋਕਾਂ ਦਾ ਆ ਜਿਹੜੇ ਅੰਮ੍ਰਿਤ ਵੇਲੇ ਉੱਠ ਤਾਂ ਖੜ੍ਹਦੇ ਨੇ ਪਰ ਦੁਬਾਰਾ ਜਾ ਕੇ ਸੌਂ ਜਾਂਦੇ ਨੇਗੇ। ਪਹਿਲਾਂ ਜੀ ਦੇਖੋ ਬਹੁਤ ਲੋਕਾਂ ਨੂੰ ਇਹ ਵੀਡੀਓ ਨਹੀਂ ਵਧੀਆ ਲੱਗਦੀ ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਜੀ ਉਹ ਹੋਰ ਗੱਲਾਂ ਵੱਲ ਵੱਧ ਧਿਆਨ ਦਿੰਦੀ ਆ, ਉਹਨਾਂ ਨੂੰ ਹੋਰ ਚੀਜ਼ਾਂ ਦੇਖਣੀਆਂ ਸ਼ਾਇਦ ਜ਼ਿਆਦਾ ਵਧੀਆ ਲੱਗਦੀਆਂ, ਪਰ ਮੈਂ ਮੁਆਫੀ ਚਾਹੂੰਗੀ। ਅੱਜ ਦੇ ਲੋਕ ਆ ਜਿਹੜੇ ਉਹ ਬਾਣੀ ਨਾਲ ਜੁੜ ਕੇ ਬਹੁਤ ਘੱਟ ਰਾਜੀ ਨੇ ਕਿਉਂਕਿ ਉਹਨਾਂ ਨੂੰ ਐਦਾਂ ਹੁੰਦਾ ਆ ਵੀ ਹਰ ਕੋਈ ਉੱਠ ਕੇ ਗਿਆਨ ਦੇਣ ਲੱਗ ਜਾਂਦਾ ਆ। ਪਰ ਵਾਹਿਗੁਰੂ ਜੀ ਮੇਰੀ ਸਿਰਫ ਇੰਨੀ ਕੁ ਕੋਸ਼ਿਸ਼ ਹੁੰਦੀ ਆ ਕਿ ਗੁਰੂ ਮਹਾਰਾਜ ਇੰਨੀ ਕੁ ਮਿਹਰ ਕਰਨ ਕਿ ਸਾਰੀ ਸਿੱਖ ਸੰਗਤ ਦਾ ਭਰੋਸਾ ਆਪਦੇ ਗੁਰੂ ਮਹਾਰਾਜ ਤੇ ਪੂਰਾ ਰਹੇ ਤੇ ਉਹ ਮੇਰੀਆਂ ਵੀਡੀਓ ਸੁਣ ਕੇ ਨਾ ਗੁਰੂ ਮਹਾਰਾਜ ਨਾਲ ਜੁੜ ਸਕਣ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਜੀ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਨਾ ਜੀ ਉਹ ਪਖੰਡਵਾਦ 'ਚ, ਪਖੰਡੀਆਂ ਦੇਹਧਾਰੀਆਂ 'ਚ ਫਸ ਚੁੱਕੇ ਨੇ। ਕਹਿੰਦੇ ਜੀ ਜੇ ਤੂੰ ਉੱਠਣਾ ਆ ਤੂੰ ਅੰਮ੍ਰਿਤ ਵੇਲੇ ਦੇਹਧਾਰੀਆਂ ਕੋਲੋਂ, ਜਿਹੜੇ ਪਖੰਡੀਆਂ ਤੋਂ, ਉਹਨਾਂ ਤੋਂ ਪਹਿਲਾਂ ਉੱਠ ਕੇ ਨਾਮ ਸਿਮਰਨ ਕਰ। ਜਦੋਂ ਇਹ ਉੱਠ ਖੜ੍ਹਦੇ ਨੇ ਫਿਰ ਇਹ ਤੈਨੂੰ ਨਾਮ ਜਪਣ ਵਿੱਚ ਔਖਿਆਈ ਆ ਸਕਦੀ ਆ। ਕਹਿੰਦੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰ, ਜਦੋਂ ਇਹ ਲੋਕ ਨਹੀਂ ਉੱਠੇ ਹੁੰਦੇ, ਦੇਹਧਾਰੀ ਲੋਕ ਜਾਂ ਪਖੰਡੀ ਜਾਂ ਹੋਰ ਬਹੁਤੇ ਲੋਕ ਜਿਹੜੇ ਆਪਣੀ ਬਾਣੀ ਵਿੱਚ ਰੁਕਾਵਟ ਪਾ ਸਕਦੇ ਨੇ ਨਾ ਜੀ, ਕਹਿੰਦੇ ਉਹਨਾਂ ਤੋਂ ਪਹਿਲਾਂ ਉੱਠ ਕੇ ਮਹਾਰਾਜ ਜੀ ਕਹਿੰਦੇ ਤੂੰ ਸਿਮਰਨ ਕਰ। ਅੰਮ੍ਰਿਤ ਵੇਲਾ ਸੰਭਾਲਣ ਵਾਲਾ, ਗੁਰੂ ਦੇ ਨਾਮ ਤੋਂ ਖੁਸ਼ ਹੋਣ ਵਾਲਾ, ਕਹਿੰਦੇ ਫਿਰ ਮਹਾਰਾਜ ਵੀ ਉਹਦੇ ਤੇ ਖੁਸ਼ ਹੁੰਦੇ ਨੇ। ਕਹਿੰਦੇ ਜੀ ਉਹਨਾਂ ਨੂੰ ਇੰਨੀਆਂ ਦਾਤਾਂ ਮਿਲ ਜਾਂਦੀਆਂ ਨੇ, ਕਹਿੰਦੇ ਜੀ ਉਹਨਾਂ ਦੀਆਂ ਝੋਲੀਆਂ ਜਿਹੜੀਆਂ ਉਹ ਛੋਟੀਆਂ ਪੈ ਜਾਂਦੀਆਂ ਨੇ। ਕਹਿੰਦੇ ਫਿਰ ਮਹਾਰਾਜ ਜੀ ਵੀ ਕਹਿੰਦੇ ਨੇ ਆਪਦੀ ਬਾਣੀ 'ਚ ਉਹ ਲਿਖਦੇ ਨੇ, ਕਹਿੰਦੇ ਜੀ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਸਾਡੇ ਮੂਹਰੇ ਅਰਦਾਸ ਬੇਨਤੀ ਕਰਦਾ, ਕਹਿੰਦੇ ਜੀ ਫਿਰ ਉਹਨਾਂ ਨੂੰ ਹਰ ਇੱਕ ਚੀਜ਼ ਪ੍ਰਵਾਨ ਕਰਦੇ ਨੇ, ਗੁਰੂ ਮਹਾਰਾਜ ਵੀ ਕਰਦੇ ਨੇ, ਕਹਿੰਦੇ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ। ਆਪਾਂ ਜੀ ਬਹੁਤ ਇਸ ਤਰ੍ਹਾਂ ਦੇ ਕਿੱਸੇ ਸੁਣਦੇ ਹਾਂ।
ਕਹਿੰਦੇ ਜੀ ਜਦੋਂ ਗੁਰੂ ਮਹਾਰਾਜ ਕੁਛ ਦੇਣ ਤੇ ਆਉਂਦੇ ਨੇ ਨਾ, ਕਹਿੰਦੇ ਉਹ ਗਰੀਬ ਤੋਂ ਗਰੀਬ ਨੂੰ ਵੀ ਚੱਕ ਕੇ ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦੇ ਨੇ, ਹਨਾ। ਪਰ ਤੁਹਾਡਾ ਵਿਸ਼ਵਾਸ ਹੈ ਜਿਹੜਾ ਉਹ ਗੁਰੂ ਮਹਾਰਾਜ ਤੇ ਹੋਣਾ ਬਹੁਤ ਜ਼ਰੂਰੀ ਆ। ਬਹੁਤ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ, ਕਹਿੰਦੀ ਜੀ ਅਸੀਂ ਬਹੁਤ ਬਿਮਾਰ ਰਹਿੰਦੇ ਹਾਂ, ਮੈਂ ਬਹੁਤ ਕੁਛ ਕਰਕੇ ਦੇਖ ਲਿਆ ਪਰ ਕੁਛ ਹੋ ਨਹੀਂ ਰਿਹਾ। ਮੇਰਾ ਉਹਨਾਂ ਭੈਣਾਂ ਜਾਂ ਵੀਰਾਂ ਨੂੰ ਇਹੀ ਅਰਦਾਸ ਬੇਨਤੀ ਆ, ਤੁਸੀਂ ਬਾਣੀ ਪੜ੍ਹਨਾ ਨਾ ਛੱਡੋ ਜੀ, ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿਓ। ਬਹੁਤ ਤਾਕਤ ਆ ਸਿੰਘਾਂ ਸ਼ਹੀਦਾਂ ਦੀ, ਤਾਕਤ ਨੂੰ ਹਰ ਕੋਈ ਜਾਣਦਾ ਜੀ। ਜਿੱਥੇ ਸਿੰਘਾਂ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ, ਕਹਿੰਦੇ ਜੀ ਪਹਿਲੀਆਂ ਥੋੜ੍ਹੀਆਂ ਥੋੜ੍ਹੀਆਂ ਮੁਸ਼ਕਲਾਂ ਤਕਲੀਫਾਂ ਆਉਂਦੀਆਂ ਜ਼ਰੂਰ ਨੇ, ਪਰ ਜੀ ਫਿਰ ਜਦੋਂ ਉਹ ਦੇਣ ਤੇ ਆ ਜਾਂਦਾ, ਕਹਿੰਦੇ ਜੀ ਪਰ ਉਹਨਾਂ ਤੋਂ ਜਮਦੂਤ ਵੀ ਡਰਦੇ ਨੇ, ਭੂਤ ਪ੍ਰੇਤਾ ਤੰਤਰ ਮੰਤਰ, ਉਹਨਾਂ ਤੋਂ ਹਰ ਇੱਕ ਚੀਜ਼ ਡਰਦੀ ਆ। ਜੇ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੀ ਦਾ ਚੁਪਹਿਰਾ ਕੱਟਣਾ ਸ਼ੁਰੂ ਕਰ ਦੋਗੇ, ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਆ ਜਿਹੜੀ ਤੁਸੀਂ ਸੋਚੀ ਵੀ ਨਹੀਂ ਹੋਣੀ ਨਾ, ਤੁਹਾਡੀ ਸੋਚ ਤੋਂ ਪਰਾਂ ਤੁਹਾਨੂੰ ਚੀਜ਼ਾਂ ਮਿਲਣੀਆਂ ਸ਼ੁਰੂ ਹੋ ਜਾਣੀਆਂ ਨੇਗੀਆਂ। ਪਰ ਤੁਸੀਂ ਥੋੜ੍ਹਾ ਜਿਹਾ ਵਿਸ਼ਵਾਸ ਰੱਖਿਆ ਕਰੋ। ਲੋਕਾਂ ਜੀ ਦੇਖੋ, ਬਹੁਤ ਲੋਕ ਇੱਦਾਂ ਦੇ ਆ ਜਿਹੜੇ ਸਾਲੋਂ ਸਾਲ ਹੋ ਗਏ ਉਹਨਾਂ ਨੂੰ ਬਾਣੀਆਂ ਪੜ੍ਹਦਿਆਂ ਨੂੰ, ਪਰ ਉਹਨਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਆਪਦੇ ਗੁਰੂ ਮਹਾਰਾਜ ਤੇ ਪੂਰਾ ਆ। ਤੁਸੀਂ ਪੋਜ਼ੀਟਿਵਿਟੀ ਰੱਖਿਆ ਕਰੋ ਪਲੀਜ਼, ਤੁਸੀਂ ਨੈਗੇਟਿਵ ਨਾ ਹੋਇਆ ਕਰੋ। ਮੰਨਦੇ ਆ ਜੀ ਤਕਲੀਫਾਂ ਹਰੇਕ ਤੇ ਆਉਂਦੀਆਂ, ਦੁੱਖ ਹਰੇਕ ਤੇ ਆਉਂਦੇ ਆ, ਪਰ ਆਪਣਾ ਕੰਮ ਆ ਜੀ ਬਾਣੀ ਨੂੰ ਪੜ੍ਹਨਾ, ਸਮਝਣਾ, ਨਿਮਰਤਾ ਸਹਿਤ ਪ੍ਰੇਮ ਪਿਆਰ ਨਾਲ ਪਾਠ ਕਰਨਾ, ਬਾਣੀ ਪੜ੍ਹਨੀ। ਤੇ ਗੁਰੂ ਮਹਾਰਾਜ ਦਾ ਜਿੱਦਣੇ ਉਹਨਾਂ ਦਾ ਮਨ ਹੋਇਆ ਨਾ ਜੀ, ਜਿੱਦਣੇ ਉਹਨਾਂ ਦੀ ਮਿਹਰ ਹੋਈ, ਤਾਂ ਤੁਹਾਡੀਆਂ ਝੋਲੀਆਂ ਛੋਟੀਆਂ ਪੈ ਜਾਣਗੀਆਂ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।